ਪਾਪ ਕਰਕੇ ਪੁੰਨ ਕੀਤਾ। ਹੈਰਾਨਗੀ ਦੀ ਗੱਲ, ਭਗਤ ਕਬੀਰ ਨੇ ਬੜੀ ਹਿੰਮਤ ਕੀਤੀ ਹੈ, ਕਹਿੰਦੇ ਪਾਪ ਪੁੰਨ ਦੋਏ ਏਕ ਸਮਾਨ। ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ, ਪਾਪ ਪੁੰਨ ਦੋਏ ਏਕ ਸਮਾਨ, ਨਿਜ ਗੁਣ ਪਾਰਸ ਤਜੋ ਗੁਣ ਆਨ। ਪਾਪ ਤੇ ਪੁੰਨ ਦੋਵੇਂ ਇੱਕੋ ਹੀ ਕੁਛ ਨੇ। ਪਾਪ ਬੰਦਾ ਕਿਉਂ ਕਰਦਾ ਹੈ? ਲੋਭ ਵਸ ਹੋ ਕੇ, ਤੇ ਪੁੰਨ ਵੀ ਲੋਭ ਵਸ ਹੋ ਕੇ ਕਰੇ। ਐ ਮਿਲੇ ਬਾਬਾ, ਐ ਕਰ ਤੂੰ, ਐ ਕਰ, ਐ ਕਰ, ਐ ਕਰ। ਪਾਪ ਬੰਦਾ ਕਰਦਾ ਹੈ ਹੰਕਾਰ ਵਸ ਹੋ ਕੇ, ਦੂਜੇ ਨੂੰ ਨੀਚਾ ਦਿਖਾਣਾ, ਨੀਵਾਂ ਦਿਖਾਣਾ, ਹੰਕਾਰ। ਤੇ ਪੁੰਨ ਵੀ ਹੰਕਾਰ ਵਸ ਹੋ ਕੇ ਕਰੇ। ਤੀਰਥ ਬਰਤ ਦਾਨ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨੈਫਲ ਜਾਤ ਤੇ ਚੌਕੁੰ ਚਰੇ ਸਨਾਨ। ਪਾਪ ਵਸ ਹੋ ਕੇ, ਹੰਕਾਰ ਵਸ ਹੋ ਕੇ ਪਾਪ ਕੀਤਾ, ਹੰਕਾਰ ਵਸ ਹੋ ਕੇ ਪੁੰਨ ਕੀਤਾ। ਪਾਪ ਵਸ ਹੋ ਕੇ, ਲੋਭ ਵਸ ਹੋ ਕੇ ਪੁੰਨ ਕੀਤਾ, ਤੇ ਲੋਭ ਵਸ ਹੋ ਕੇ ਹੀ ਪਾਪ ਕੀਤਾ। ਚਰਮ ਸੀਮਾ ਕਾਮ ਦੀ, ਉਸ ਕਰਕੇ ਪਾਪ ਕੀਤਾ, ਉਸੇ ਕਰਕੇ ਪੁੰਨ ਵੀ ਕੀਤਾ। ਹੁੰਦੇ ਨੇ ਪੁੰਨ। ਤੇ ਕਬੀਰ ਕਹਿੰਦੇ ਨੇ ਫਿਰ ਇਹ ਤੇ ਦੋਵੇਂ ਬਰਾਬਰ ਹੀ ਹੋ ਗਏ, ਕਿਉਂਕਿ ਦੋਵਾਂ ਦੀ ਬੁਨਿਆਦ ਇੱਕ ਤੇ ਖੜੀ ਹੈ। ਪਾਪ ਪੁੰਨ ਦੋਏ ਏਕ ਸਮਾਨ। ਇਸ ਤਰ੍ਹਾਂ ਦੇ ਪੁੰਨ ਕਰਦਿਆਂ ਵੀ ਪਾਪ ਨਾਲ ਨਾਲ ਚੱਲੇਗਾ। ਔਰ ਮੇਰੇ ਦੇਖੇ, ਚਲੋ ਹੁਣ ਇਹ ਜ਼ਬਾਨ ਤੱਕ ਆ ਗਈ ਗੱਲ, ਕਿਸੇ ਵੀ ਪੁੰਨ ਨਾਲ ਪਾਪ ਨਹੀਂ ਕੱਟਦਾ। ਤੁਸੀਂ ਜ਼ਿੰਦਗੀ ਭਰ ਪੁੰਨ ਤੇ ਕੁਛ ਨਾ ਕੁਛ ਕੀਤੇ ਨੇ, ਕੱਟ ਗਏ ਨੇ ਪਾਪ? ਤੇ ਜੇ ਨਹੀਂ ਕਟੇ ਤੇ ਤਸਲੀਮ ਕਰ ਲਓ, ਨਹੀਂ ਕੱਟਦੇ, ਨਹੀਂ ਕੱਟਦੇ। ਖਿਨ ਖਿਨ ਭੂਲਣ ਹਾਰ, ਪਲ ਪਲ ਦੇ ਵਿੱਚ ਗਲਤੀਆਂ ਆਉਂਦੀਆਂ, ਪਲ ਪਲ ਦੇ ਵਿੱਚ ਭੁੱਲਾਂ ਆਉਂਦੀਆਂ। ਕਿਰਤ ਕਰਕੇ ਪਾਪ ਨਾ ਹੋਏ ਤੇ ਸੋਚਣੀ ਵਿਚਾਰ, ਮਾਨਸਿਕ ਕਰਮ ਕਰਕੇ ਪਾਪ ਚੱਲਣਗੇ, ਬੁਰਾ ਕੁਝ ਨਾ ਕੁਝ ਤੇ ਸੋਚੇਗਾ। ਦਿਨ ਭਰ ਦੀ ਸੋਚਣੀ 'ਚ ਕੁਝ ਸੋਚਣੀ ਤੇ ਗਲਤ ਹੋਵੇਗੀ, ਦਿਨ ਭਰ ਦੀਆਂ ਯਾਦਾਂ ਦੇ ਵਿੱਚ ਕੁਝ ਯਾਦਾਂ ਤੇ ਗਲਤ ਹੋਣਗੀਆਂ। ਖਿਨ ਖਿਨ ਭੁੱਲਣਾ ਹਾਰ। ਤੋ ਪੁੰਨ ਨਾਲ ਕਿਸ ਤਰ੍ਹਾਂ ਪਾਪ ਕੱਟਣਗੇ? ਹੁੰਦਾ ਕੀ ਹੈ, ਜੀਵਨ ਭਰ ਪੁੰਨ ਚੱਲਦਾ ਰਹਿੰਦਾ, ਪਾਪ ਚੱਲਦਾ ਰਹਿੰਦਾ, ਦੋਵੇਂ ਇਕੱਠੇ ਹੀ ਚੱਲਦੇ। ਤੋ ਕਬੀਰ ਨੂੰ ਕਹਿਣਾ ਪਿਆ, ਪਾਪ ਪੁੰਨ ਦੋਏ ਏਕ ਸਮਾਨ। ਪੁੰਨ ਨਾਲ ਪਾਪ ਕੱਟਦੇ ਤੇ ਹੁਣ ਤੱਕ ਤੇ ਕੱਟ ਜਾਣੇ ਚਾਹੀਦੇ ਸਨ। ਇੰਨਾ ਗੁਰਦੁਆਰੇ ਆਇਆ, ਇਤਨਾ ਪਾਠ ਪੂਜਾ ਕੀਤਾ ਹੈ, ਜਿਨ੍ਹਾਂ ਨੂੰ ਬਹੁਤ ਵੱਡਾ ਪੁਨੀਤ ਕਹਿੰਦੇ ਆ, ਕਈ ਦਫਾ ਬੜਾ ਹੀ ਭਿਅੰਕਰ ਕ੍ਰੋਧ, ਬੜਾ ਭਿਅੰਕਰ ਲੋਭ, ਬੜਾ ਭਿਅੰਕਰ ਹੰਕਾਰ ਪ੍ਰਗਟ ਹੁੰਦਾ ਹੈ। ਪੁੰਨ ਨਾਲ ਪਾਪ ਨਹੀਂ ਕੱਟਦੇ।
ਕਰਮ ਨਾਲ ਪਾਪ ਨਹੀਂ ਕੱਟਦੇ। ਜੋ ਧਰਮ ਈਸ਼ਵਰੀ ਧਰਮ ਹੈ, ਕਿਸੇ ਵੀ ਕਰਮ ਤੇ ਨਹੀਂ ਖੜਾ। ਫਿਰ ਕਿਸ ਤੇ ਖੜਾ ਹੈ? ਕਰਮ ਕਰਤ ਹੋਵੇ ਨਹਿ ਕਰਮ। ਇਸ ਪ੍ਰਕਰਨ ਨੂੰ ਮੈਂ ਲਿਆ ਕਿਉਂਕਿ ਦਿਨ ਕਾਫੀ ਲੈਂਦਾ ਸੀ ਤੇ ਮੇਰੇ ਕੋਲ ਵੀਹ ਤਰੀਕ ਤੱਕ ਦਾ ਸਮਾਂ ਸੀ ਇੱਥੇ। ਇਸ ਵਾਸਤੇ ਮੈਂ ਚਾਹੁੰਦਾ ਸੀ ਇਹ ਬੁਨਿਆਦੀ ਗੱਲ ਦੀ ਆਪ ਨੂੰ ਪਕੜ ਆ ਜਾਏ, ਸਮਝ ਆ ਜਾਏ। ਤੇ ਫਿਰ ਚਲੋ ਇਸ ਨੂੰ ਹੰਕਾਰ ਸਮਝ ਲਓ, ਮੈਨੂੰ ਧਰਮ ਦੀ ਪ੍ਰਾਪਤੀ ਨਹੀਂ ਹੋਈ, ਧਰਮ ਕਿਵੇਂ ਮਿਲਦਾ ਇਸ ਦੀ ਮੈਨੂੰ ਸਮਝ ਆ ਗਈ। ਇਸ ਤਰ੍ਹਾਂ ਕਹਿਣ ਦੇ ਚ ਭਾਵੇਂ ਹੁਣ ਤੁਸੀਂ ਆਖੋ ਹੰਕਾਰ ਹੈ ਤੇ ਹੰਕਾਰ ਸਹੀ, ਮੈਨੂੰ ਉਸ ਧਰਮ ਦੀ ਪ੍ਰਾਪਤੀ ਨਹੀਂ, ਸ੍ਰੇਸ਼ਟ ਧਰਮ, ਪਰ ਪ੍ਰਾਪਤੀ ਕਿਉਂ ਨਹੀਂ ਹੈ ਇਹਦੀ ਵੀ ਸਮਝ ਹੈ, ਪ੍ਰਾਪਤੀ ਕਿਵੇਂ ਹੋਵੇਗੀ ਇਹਦੀ ਵੀ ਸਮਝ ਹੈ। ਅਗਰ ਨਹੀਂ ਮੈਨੂੰ ਸਮਝ ਤਾਂ ਇੱਕ ਘੰਟੇ ਦਾ ਬੋਲਣਾ ਮੈਂ ਆਪਣਾ ਵੀ ਸਮਾਂ ਜ਼ਾਇਆ ਪਿਆ ਕਰਦਾ, ਤੁਹਾਡਾ ਵੀ ਜ਼ਾਇਆ ਕਰਦਾ ਪਿਆ, ਫਿਜ਼ੂਲ ਹੈ ਫਿਰ ਤੇ ਵਿਅਰਥ।